ਸਰ ਜੈ ਗੁਰਦੇਵ ਧੰਨ ਗੁਰਦੇਵ ਜੀ ਅੱਜ ਡੇਰਾ ਸਵਾਮੀ ਜਗਤ ਕੀ ਆਸ਼ਰਮ ਪਠਾਨਕੋਟ ਦੇ ਵਿਖੇ ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮਲੇ ਸੰਗਤਾਂ ਪਹੁੰਚੀਆਂ ਆ ਕਿੰਨੀ ਇੱਕ ਖੁਸ਼ੀ ਔਰ ਕਿੰਨਾ ਕਮਾਨ ਮਹਿਸੂਸ ਕਰ ਰਹੇ ਆ ਅੱਜ ਦੇ ਦਿਨ ਤੇ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ ਜੈ ਸ੍ਰੀ ਗੁਰੂ ਰਵਿਦਾਸ ਜੀ ਅੱਜ ਡੇਰਾ ਸਵਾਮੀ ਜਗਤ ਕੀ ਆਸ਼ਰਮ ਚੱਕੀਪੁਰ ਪਠਾਨਕੋਟ ਵਿਖੇ ਸਤਿਗੁਰੁ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੀ ਰਹਿਨਮਾਈ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਹਰੀ ਮਾਨਵ ਇਕਤਾ ਸੰਸਮੇਲਨ ਗੋਮੀ ਜਗਤਗਿਰੀ ਮਹਾਰਾਜ ਜੀ ਦਾ ਜੋ નિર્ਮਾਨ ਦਿਵਸ ਮਨਾਇਆ ਜਾਂਦਾ ਹੈ ਜੋਤੀ ਜੋਤ ਜਮਾਨ ਦਿਵਸ ਮਨਾਇਆ ਜਾਂਦਾ ਹੈ ਉਸ ਦੇ ਵਿੱਚ ਲੱਖਾਂ ਦੀ ਦਗਾ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ ਅੱਜ ਲੱਗ ਰਿਹਾ ਹੈ ਕਿ ਪਠਾਨਕੋਟ ਦੇ ਵਿੱਚ ਜਿਹੜੀ ਕਾਸ਼ੀ ਹੈ ਉਹ ਅੱਜ ਕਾਸ਼ੀ ਦਾ ਰੂਪ ਧਾਰਨ ਕਰ ਗਿਆ ਪਠਾਨਕੋਟ ਪਠਾਨਕੋਟ ਦੇ ਵਿੱਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਅਸੀਂ ਡੇਰੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਮੈਂ ਦੱਸਣਾ ਚਾਹਣਾ ਇਸ ਗੱਲ ਨੂੰ ਕਿ ਮੇਰੇ ਰੈਵਰ ਗਵਮੀ ਗੁਰਦੀਪ ਗਿਰੀ ਮਹਾਰਾਜ ਜੀ ਦਿਨ ਰਾਤ ਦਿਨ ਰਾਤ ਅੰਤ ਤੱਕ ਮਿਹਨਤ ਕਰਕੇ ਸੰਗਤਾਂ ਨੂੰ ਸਤਗੁਰ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜਨ ਦਾ ਜੋ ਪ੍ਰਯਾਸ ਕਰ ਰਿਹਾ ਹੈ ਉਹਦਾ ਅੱਜ ਫਲ ਜਿਹੜਾ ਆ ਰਿਜ਼ਲਟ ਜਿਹੜਾ ਉਹ ਸਾਰੀ ਸੰਗਤਾਂ ਨੂੰ ਲੱਭ ਰਿਹਾ ਕਿਉਂਕਿ ਅੱਜ ਪੂਰੇ ਵਰਲਡ ਦੇ ਵਿੱਚੋਂ ਪੂਰੇ ਹਿੰਦੁਸਤਾਨ ਦੇ ਵਿੱਚੋਂ ਹਰ ਕੋਨੇ-ਕੋਨੇ ਤੋਂ ਸੰਗਤਾਂ ਪਹੁੰਚੀਆਂ ਨੇ ਮੈਂ ਨਾ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਗੱਟ ਕੇ ਡੇਰੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ ਕਿਸ ਨੇ ਤਤਕੁਰ ਰਵਿਦਾਸ ਮਹਾਰਾਜ ਦਾ ਸ਼ਬਦ ਸੀਗਾ ਕਿ ਐਸਾ ਚਾਹੂੰ ਰਾਜ ਮੈਂ ਜાં ਮਿਲੇ ਸਭਨ ਕੋ ਹਨ ਛੋਟ ਬੜੋ ਸਭ ਤਮ ਬਸੇ ਰਵਿਦਾਸ ਰਹੇ ਪਰਤਨ ਉਸੇ ਪੁਨਾ ਸ਼ਬਦਾਂ ਦੇ ਉੱਪਰ ਪੈਰਾ ਦਿੰਦੇ ਹੋਇਆ ਗਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਨੇ ਅਣਤਕ ਮਿਹਨਤ ਕਰਕੇ ਜੋ ਪ੍ਰਯਾਸ ਕੀਤਾ ਉਹਦਾ ਰਿਜ਼ਲਟ ਅੱਜ ਤਾਰੀਆਂ ਸੰਗਤਾਂ ਨੂੰ ਦੇਖਣ ਨੂੰ ਮਿਲ ਰਿਹਾ ਤਤਕੁਰ ਰਵਿਦਾਸ ਮਹਾਰਾਜ ਦੀ ਬਾਣੀ ਦਾ ਜੋ ਸ਼ਬਦ ਸੀ ਦੇ ਸਾਥ ਸੰਗਤ ਮਿਲ ਰਹੀ ਹੈ ਮਾਦੋ ਜੈਸੇ ਮਦਰ ਮਗੀਰਾ ਅੱਜ ਲੱਗ ਰਿਹਾ ਪੂਰਾ ਹਿੰਦੁਸਤਾਨ ਹੀ ਅੱਜ ਪਟਾਣਕੋਟ ਦੀ ਧਰਤੀ ਤੇ ਗੋਮੀ ਜਗਤਗਿਰੀ ਆਸ਼ਰਮ ਦੇ ਵਿੱਚ ਪਹੁੰਚ ਚੁੱਕਿਆ ਹੈ ਮੈਂ ਅੱਜ ਇਸ ਪ੍ਰੋਗਰਾਮ ਦੀ ਦੇ ਵਿੱਚ ਪਹੁੰਚਣ ਤੇ ਸਾਰੀਆਂ ਸੰਗਤਾਂ ਦਾ ਸਾਰੇ ਸੰਤਾ ਮਹਾਪੁਰਸ਼ਾਂ ਦਾ ਸਾਰੇ ਹੀ ਰਾਜਨੀਤਿਕ ਨੇਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੈ ਗੁਰਦੇਵ ਯਾਰ ਸ੍ਰੀ ਗੁਰਵਤਾ ਸਰਾਜ ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਦੀ ਸੰਗਤਾਂ ਪਹੁੰਚੀਆਂ ਜਦ ਕਿ 2 ਦਿਨ ਤੋਂ ਹੀ ਪਹਿਲਾਂ ਹੀ ਪਹੁੰਚ ਗਈਆਂ ਸੀਗੀਆਂ ਤੇ ਪੂਰੀ ਸੰਗਤ ਲਈ ਰਹਿਣ ਲਈ ਲੰਗਰਾਂ ਦੀ ਵਿਵਸਥਾ ਜਿਹੜੀ ਹੈ ਉਹ ਕਿਵੇਂ ਕੀਤੀ ਗਈ ਕੋਈ ਮਤਲਬ ਕਿ ਪਰੇਸ਼ਾਨੀ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ ਦੀ ਕੋਈ ਮੈਂ ਇਹ ਚੀਜ਼ ਨੂੰ ਸਪਸ਼ਟ ਕਰਨਾ ਚਾਹਨਾ ਕਿ ਜਿਹੜਾ ਅੱਜ ਦਾ ਇਕੱਠ ਹੈ ਇਸ ਇਕੱਠ ਦੀ ਤਿਆਰੀ ਦੇ ਵਾਸਤੇ ਲਗਭਗ 15-20 ਦਿਨਾਂ ਤੋਂ ਲਗਾਤਾਰ ਸਾਡੀਆਂ ਜਿਹੜੀਆਂ ਲੋਕਲ ਸੰਗਤਾਂ ਨਾਲ ਬਾਹਰ ਤੋਂ ਸੰਗਤਾਂ ਪਹੁੰਚ ਕੇ ਸੇਵਾ ਨਿਭਾਰੀਆਂ ਨੇ ਸਾਰੀਆਂ ਸੰਗਤਾਂ ਦੇ ਵਾਸਤੇ ਲੰਗਰ ਦਾ ਪ੍ਰਬੰਧ ਰਾਤ ਨੂੰ ਰਹਿ ਦਿੰਦਾ ਪਰ ਰਹਿਣ ਦਾ ਪ੍ਰਬੰਧ ਸਾਰਿਆਂ ਨੂੰ ਬਿਸਤਰਿਆਂ ਦਾ ਪ੍ਰਬੰਧ ਸਾਰਿਆਂ ਨੂੰ ਲੰਗਰ ਦਾ ਚਾਹ ਦੇ ਚਾਰ ਪੰਜ 6 ਜਗ੍ਹਾ ਦੇ ਉੱਪਰ ਫਰੀ ਲੰਗਰ ਲੱਗੇ ਹੋਏ ਨੇ ਪੇੜ ਲੰਗਰ ਚੱਲ ਰਹਿਣਾ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਪ੍ਰੇਸ਼ਾਨੀ ਦਾ ਕੋਈ ਸਾਹਮਣਾ ਨਹੀਂ ਕਰਨਾ ਪੈ ਰਿਹਾ ਜਦ ਕਿ ਐਂਬੂਲੈਂਸ ਜਿਹੜੀ ਆ ਉਹ ਦੋ ਤਿੰਨ ਐਂਬੂਲੈਂਸ ਦਾ 24 ਘੰਟੇ ਬਾਅਦ ਗੜੀਆਂ ਪਰ ਮੈਂ ਇੱਕ ਮਾਨ ਨਾਲੇ ਗੱਲ ਕਹਿ ਸਕਦਾ ਕਿ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੇ ਅਸ਼ੀਰਵਾਦ ਨਾਲ ਤਤਗੁਰ ਰਵਿਦਾਦ ਮਹਾਰਾਜ ਜੀ ಅಪਾਰ ਕਿਰਪਾ ਕਰਕੇ ਅਜੇ ਤੱਕ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਕਿ ਨਾ ਹੀ ਮਹਾਰਾਜ ਜੀ ਆਣ ਦੇਣਗੇ ਕਿਸ ਚੀਜ਼ ਦੇ ਬਾਰੇ ਮੈਂ ਬਹੁਤ ਮਾਨ ਮਹਿਸੂਸ ਕਰਦਾ ਕਿ ਡੇਰੇ ਦੇ ਵਿੱਚ ਆ ਕੇ ਸੰਗਤਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਜਿਸ ਤਰ੍ਹਾਂ ਕੀ ਆਪ ਸਾਰੇ ਦੇਖ ਰਹੇ ਹੋ ਕਿ ਲੱਖਾਂ ਦੀ ਧਰਗਾ ਦੇ ਵਿੱਚ ਸੰਗਤਾਂ ਪਹੁੰਚਿਆ ਨੇ ਲੇਕਿਨ ਬਹੁਤ ਪਿਆਰ ਦੇ ਪੂਰਵਕ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ ਹੈ ਸਾਰੇ ਦੋਤਿਆਂ ਤੋਂ ਦੇਖ ਰਹੇ ਆ ਸੰਗਤ ਜਿਹੜੀ ਸੇਵਾਦਾਰ ਸੰਗਤ ਹੈ ਚਾਹੇ ਲੰਗਰ ਪਕਾਉਣ ਵਾਲੀਆਂ ਬੀਬੀਆਂ ਆ ਚਾਹੇ ਵੱਖ-ਵੱਖ ਸੇਵਾਮਾਨ ਭਾਰੇ ਸੇਵਾਦਾਰ ਡਿਸਪਲਨ ਬਹੁਤ ਆ ਔਰ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆਪਣੀ ਆਪਣੀ ਜਿਹੜੀ ਡਿਊਟੀਆਂ ਨਿਭਾ ਰਹੀ ਹੈ ਕੀ ਇਹ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਜਾਂ ਫਿਰ ਸੰਗਤਾਂ ਰੰਗ ਵਿੱਚ ਹੀ ਰੰਗੀਆਂ ਹੋਈਆਂ ਇਹ ਸਤਗੁਰੂ ਰਵਿਦਾਸ ਮਹਾਰਾ ਦੇ ਰੰਗ ਚ ਰੰਗੀ ਹੋ ਜਾ ਸਕਤਾ ਨਾ ਸਵਾਮੀ ਗੁਰਦੀਪ ਗਿਰੀ ਮਹਾਰਾ ਦੇ ਅਸ਼ੀਰਵਾਦ ਦੇ ਨਾਲ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਇਹ ਸਾਰੇ ਹੀ ਸੇਵਾਦਾਰ ਹੰਤਕ ਮਿਹਨਤ ਕਰਕੇ ਆਪੋ ਆਪਣੇ ਇਨਚਾਰਜ ਦਾ ਕਹਿਣਾ ਮੰਨ ਕੇ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਨੂੰ ਕਿਸੇ ਨੂੰ ਕੋ ਪ੍ਰੋਬਲਮ ਨਹੀਂ ਆਂਦੀ ਅਸੀਂ ਡੇਰੇ ਦੇ ਵਿੱਚ ਰਹਿੰਦੇ ਆ ਸਾਨੂੰ ਪਤਾ ਕਿੱਤੇ ਕਿਤੇ ਸੰਗਤਾਂ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਆ ਔਰ ਮੈਂ ਮਾਨ ਵੀ ਮਹਿਸੂਸ ਕਰਦਾ ਤੇ ਮੈਂ ਧੰਨਵਾਦ ਧੰਨਵਾਦ ਵੀ ਕਰਾਂਗਾ ਸਾਰੇ ਸੇਵਾਦਾਰਾਂ ਦਾ ਚਾਹੇ ਉਹ ਬੀਬੀਆਂ ਲੰਗਰ ਪਕਾਉਣ ਵਾਲੀਆਂ ਹੋਣ ਚਾਹੇ ਬਰਤਨ ਸਾਫ਼ ਕਰਨ ਵਾਲੀਆਂ ਹੋਣ ਚਾਹੇ ਮੇਰੇ ਨਾਲ ਜਿਹੜੀ ਮੇਰੀ ਸਾਰੀ ਟੀਮ ਲੰਗਰ ਦੀ ਵਿਵਸਥਾ ਨੂੰ ਦੇਖਦੀ ਆ ਲੰਗਰ ਬਰਤਾਨ ਦੀ ਸੇਵਾ ਕਰਦੀ ਆ ਜਾਂ ਕੰਟੀਨਾਂ ਦੇ ਉੱਪਰ ਸੇਵਾ ਕਰ ਰਹੀ ਨੇ ਜਾਂ ਸਪੋਰਟਿੰਗ ਸੇਵਾ ਕਰ ਰਹੀ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਰੇ ਸੇਵਾਦਾਰ ਆਪਣੀ ਸੇਵਾ ਜੜੀਓ ਨਿਵਾਰੇ ਸਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਸੰਗਤ ਕੱਲਾ ਪਠਾਨਕੋਟ ਹੀ ਨਹੀਂ ਕੱਲਾ ਪੰਜਾਬ ਹੀ ਨਹੀਂ ਚਾ ਕਹਿ ਸਕਦੇ ਕਿ ਕੱਲਾ ਭਾਰਤ ਹੀ ਨਹੀਂ ਸਗੋ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੀ ਆ ਸਾਰੀ ਸੰਗਤ ਤੱਕ ਜਿਹੜਾ ਮੈਸੇਜ ਸੁਨੇਹਾ ਕਿਦਾਂ ਡਿਲੀਵਰ ਹੋ ਜਾਂਦਾ ਜਿਹੜਾ ਭੱਡੀ ਗਿੰਦੀ ਵਿੱਚ ਸੰਗਤ ਪਹੁੰਚੀ ਆ ਸਰ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਹੈ ਜਿਸ ਤਰ੍ਹਾਂ ਆਪ ਜੀ ਸਾਡੇ ਡੇਰੇ ਨੂੰ ਪ੍ਰਮੋਟ ਕਰ ਰਹੇ ਹੋ ਇਸੇ ਤਰ੍ਹਾਂ ਨਾਲ ਹੋਰ ਸਾਰੇ ਮੀਡੀਆ ਨੇ ਸਾਡਾ ਆਪਣਾ ਡੇਰੇ ਦਾ ਜਗਤਗਰੀ ਟੀਵੀ ਜਿਹੜਾ ਉਹ ਇੱਕ ਬਹੁਤ ਵੱਡਾ ਸਾਡਾ ਇੱਕ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਵਾਲਾ ਹੈ ਕਿਉਂਕਿ ਅੱਜ ਸਾਡਾ ਜਿਹੜਾ ਪ੍ਰੋਗਰਾਮ ਉਹ ਇਹ ਚੱਲ ਰਿਹਾ ਕਿ ਅਸੀਂ ਡੇਰੇ ਦੇ ਵਿੱਚ ਸੰਤ ਸਮਾਗਮ ਕਰਵਾ ਰਹੇ ਹਾਂ ਇਸ ਦੇ ਨਾਲ ਨਾਲ ਥੋੜੇ ਦਿਨਾਂ ਬਾਅਦ ਹੀ ਅਗਲਾ ਜਿਹੜਾ 1 ਫਰਵਰੀ ਨੂੰ ਜਿਹੜਾ ਪ੍ਰੋਗਰਾਮ ਹੈ ਉਹਦੇ ਬਾਰੇ ਵੀ ਤਿਆਰੀਆਂ ਸ਼ੁਰੂ ਨਾਲ ਸਾਡੀਆਂ ਕਿ ਸਤਿਗੁਰੂ रविदास ਮਹਾਰਾਜ ਦਾ ਜਿਹੜਾ 399ਵਾਂ ਜਨਮ ਦਿਹਾੜਾ ਆ ਰਿਹਾ ਉਸ ਦੇ ਨਾਲ ਨਾਲ ਅਗਲੇ ਸਾਲ ਦੀਆਂ ਵੀ ਤਿਆਰੀਆਂ 1250 ਜਿਹੜਾ ਗੁਰਪੁਰਬ ਆ ਰਿਹਾ ਹੈ 1250ਵੇਂ ਪਰ ਕੀ ਤਿਆਰੀ ਹੈ ਆਪਣੀ 1250ਵੇਂ ਗੁਰਪੁਰਬ ਦੇ ਵਾਸਤੇ ਵੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਨਾਲ ਉਹ ਹੋ ਰਹੀਆਂ ਨੇ ਜਿਨ੍ਹਾਂ ਨੂੰ ਆਪ ਜੀ ਨਾਲ ਮੈਂ ਅਜੇ ਪੂਰਾ ਖਲਾਸਾ ਨਹੀਂ ਕਰਨਾ ਚਾਹੁੰਦਾ ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਤੀਜਾਂ ਨੇ ਜਿਹੜੀਆਂ ਨਵੀਆਂ ਪੇਸ਼ ਕਰਾਂਗੇ ਮੇਰੇ ਵੱਲੋਂ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਕਿ ਆਪ ਅਗਲੇ ਕੁਝ ਸਮੇਂ ਤੋਂ ਬਾਅਦ ਉਹਨਾਂ ਨੂੰ ਤੁਹਾਨੂੰ ਦੇਖਣ ਦਾ ਮੌਕਾ ਮਿਲੇਗਾ ਸਾਰੀਆਂ ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਅਗਲਾ ਕਿਸ ਸਾਲ ਦਾ ਜਨਮ ਦਿਨ ਔਰ ਇਸ ਸਾਲ ਦੇ ਨਾਲ ਅਗਲੇ ਜਿਹੜਾ 150 ਸਾਲ ਦਾ ਜਨਮ ਦਿਨ ਆ ਰਿਹਾ ਸਤਗੁਰ ਰਵਿਦਾਸ ਮਾਰਾ ਦਾ ਉਹਦੀ ਤਿਆਰੀ ਦੇ ਵਿੱਚ ਸੰਗਤਾਂ ਚੁੱਟੀ ਹੋਈ ਜਾਣਾ ਸਰ ਜਿਵੇਂ ਆਪਾਂ ਅਕਸਰ ਹੀ ਕਹਿੰਦੇ ਆ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ ਹੋਰ ਕਿਸੇ ਦੇ ਡੁੱਲਿਓ ਨਾ ਗੁਰੂ ਰਵਿਦਾਸ ਨਾਮ ਲੈ ਕੇ ਸੰਗਤਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਕਿਉਂਕਿ ਹੱਲੇ ਵੀ ਬਹੁਤ ਵੱਡਾ ਹਿੱਸਾ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਧਾਰਮਿਕ ਸਤਨ ਨੂੰ ਛੱਡ ਕੇ ਇਦੋਂ ਤੁਰ ਜਾਂਦਾ ਪਰ ਨਾਮ ਨਹੀਂ ਲੈਣਾ ਉਹਨਾਂ ਨੂੰ ਨਿਮਰਤਾ ਨਾਲ ਕੀ ਬੇਨਤੀ ਕੀ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਸ ਤਰ੍ਹਾਂ ਗੀਤ ਦੇ ਵਿੱਚ ਲਿਖਿਆ ਗਿਆ ਭਜਨ ਦੇ ਵਿੱਚ ਲਿਖਿਆ ਗਿਆ ਕਿ ਆਪਣੇ ਗੁਰੂ ਨੂੰ ਭੁੱਲਿਓ ਨਾ ਹੋਰ ਕਿਸੇ ਦੇ ਡੁੱਲਿਓ ਨਾ ਇਹ ਜਿਹੜੇ ਸਾਡੇ ਸੰਤ ਮਹਾਪੁਰਸ਼ ਨੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਾਂਗਾ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਲੋਕਾਂ ਨੂੰ ਵੀ ਸਾਡੇ ਸਮਾਜ ਨੂੰ ਵੀ ਸੇਧ ਦੇਣ ਵਾਲੇ ਇੱਡੇ-ਇੱਡੇ ਸੰਤ ਮਹਾਂਪੁਰਸ਼ ਸਾਡੇ ਵਿੱਚ ਪਹੁੰਚੇ ਨੇ ਜਿਸ ਤਰ੍ਹਾਂ ਸੁਆਮੀ ਗੁਰਜੀਪ ਗ੍ਰੀਵਾਰਾ ਜੀ ਮਿਹਨਤ ਕਰ ਰਹੇ ਨੇ ਉਹਨਾਂ ਦੇ ਨਾਲ ਹੋਰ ਵੀ ਪੰਜਾਬ ਦੇ ਜਿੰਨੇ ਵੀ ਸੰਤ ਭਾਰਤ ਦੇ ਜਿੰਨੇ ਵੀ ਸਾਡੇ ਦੇ ਵੀ ਦਾਸੀਆ ਸਮਾਜ ਦੇ ਸੰਤ ਨੇ ਉਹ ਇਸੇ ਹੀ ਕੰਮ ਦੇ ਵਿੱਚ ਅੱਗੇ ਵੱਧ ਚੜ ਕੇ ਸੇਵਾ ਨਿਭਾ ਰਹੇ ਨੇ ਮੈਂ ਸੰਤਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹ ਸੰਗਤਾਂ ਨੂੰ ਤਤਪੁਰ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜ ਰਹੀਆਂ ਨੇ ਮੈਂ ਆਪ ਸਾਰਿਆਂ ਦਾ ਵੀ ਧੰਨਵਾਦ ਕਰਦਾ ਮੀਡੀਆ ਦਾ ਸੋਸ਼ਲ ਮੀਡੀਆ ਦਾ ਕਿ ਜਿਨ੍ਹਾਂ ਨੇ ਗੁਰੂ ਘਰ ਦੀਆਂ ਸਾਰੀਆਂ ਸੇਵਾਵਾਂ ਦੇ ਬਾਰੇ ਗੁਰੂ ਘਰ ਦੇ ਬਾਰੇ ਜਿਹੜੀ ਜਾਣਨਾ ਪਾ ਰਹੇ ਨੇ ਮੈਂ ਆਪ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੈ ਗੁਰੂ ਦੇਵ ਜੈ ਗੁਰ ਰਵਿਦਾਸ